ये जो मैं दबा रहा हूँ, देख, दस बार आ रही है।
हाँ जी, आ रही है।
दिख रही है ना बेटा? यही नस है। ये देख, ये नस डैमेज है। ये देखो, ये नस डैमेज है। आज देख लो वीडियो और अगले हफ्ते देख लेना, मगर सिकाई करनी पड़ेगी इनकी पूरी।
ਸਰ ਨੇ ਜੋ ਨਸ ਕੈਮਰੇ ਤੇ ਦਿਖਾਈ ਹੈ, ਇਸ ਨੂੰ ਕਹਿੰਦੇ ਨੇ ਜਗਲਰ ਵੇਨ। ਤੇ ਇਸ ਪਰਸਨ ਵਿੱਚ ਜੋ ਪ੍ਰੋਬਲਮ ਦਿਖ ਰਹੀ ਹੈ, ਉਹ ਹੈ ਨਿਊਰੋਨ ਦੀ, ਨਰਵ ਦੀ, ਮਤਲਬ ਨਾੜੀ ਦੀ। ਅਕਸਰ ਲੋਕ nas te nadi ਵਿੱਚ ਫਰਕ ਹੀ ਨਹੀਂ ਕਰ ਪਾਉਂਦੇ। ਨਸ ਦਾ ਕੰਮ ਹੈ ਸਾਡੀ ਬਾਡੀ ਵਿੱਚ ਬਲੱਡ ਇੱਧਰ ਉੱਧਰ ਲੈ ਕੇ ਜਾਣਾ ਤੇ ਡੀਆਕਸੀਜਨੇਟਡ ਬਲੱਡ ਨੂੰ ਵਾਪਿਸ ਹਾਰਟ ਤੱਕ ਲੈ ਕੇ ਜਾਣਾ, ਤੇ ਨਾੜੀ ਦਾ ਕੰਮ ਹੈ ਬਾਡੀ ਵਿੱਚ ਸਿਗਨਲ ਟਰਾਂਸਫਰ ਕਰਕੇ ਆਰਗਨ ਦੇ ਕੁਝ ਜ਼ਰੂਰੀ ਕੰਮਾਂ, ਜਿਵੇਂ ਕਿ ਸਾਹ ਲੈਣਾ, ਦਿਲ ਦੀ ਧੜਕਣ ਆਦਿ ਨੂੰ ਕੰਟਰੋਲ ਕਰਨਾ। ਉੱਤੋਂ ਸਰ ਨੇ ਕਿਹਾ ਕਿ ਨਸ ਡੈਮੇਜ ਹੈ ਤੇ ਇਨਸਾਨੀ ਅੱਖਾਂ ਇਸ ਡੈਮੇਜ ਨੂੰ ਨਹੀਂ ਦੇਖ ਸਕਦੀਆਂ। ਇਸ ਡੈਮੇਜ ਨੂੰ ਦੇਖਣ ਲਈ ਅਲਟਰਾਸਾਊਂਡ ਤੇ ਸੀਟੀ ਸਕੈਨ ਵਰਗੀ ਟੈਕਨੀਕ ਯੂਜ਼ ਕਰਨੀਆਂ ਪੈਂਦੀਆਂ ਹਨ, ਤੇ ਜੇ ਨਸ ਵਾਕਈ ਡੈਮੇਜ ਹੈ ਤਾਂ ਇਨਸਾਨ ਲਈ ਜਾਨਲੇਵਾ ਹੋ ਸਕਦੀ ਹੈ।